30 ਦਿਨਾਂ ਦੇ ਵਿੱਚ 1 ਲੱਖ ਰੁਪਏ ਕਮਾਉਣ ਵਾਲੀਆਂ ਤੁਸੀਂ ਬੜੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਪਰ ਉਹਨਾਂ ਦੇ ਵਿੱਚ ਪੰਗਾ ਇਹ ਹੈ ਵੀ ਜਿੰਨਾ ਸੌਖਾ ਦਿਖਾ ਦਿੰਦੇ ਆ, ਇੰਨਾ ਸੌਖਾ ਹੁੰਦਾ ਨਹੀਂ ਆ। ਮੇਰੇ ਓਪੀਨੀਅਨ ਦੇ ਅਕੋਰਡਿੰਗ ਇਦਾਂ ਪੈਸਾ ਕਮਾਉਣਾ ਵਾਕਈ ਇੱਕ ਔਖਾ ਕੰਮ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤਿੰਨ ਇਦਾਂ ਦੇ ਆਈਡੀਆਜ਼ ਡਿਸਕਸ ਕਰਾਂਗੇ ਜਿਹਦੇ ਵਿੱਚ ਤੁਸੀਂ ਇੱਕ ਮਹੀਨੇ ਦੇ ਵਿੱਚ 1 ਲੱਖ ਤੋਂ ਜ਼ਿਆਦਾ ਕਮਾ ਸਕਦੇ ਹੋ। ਪਰ ਹਾਂ, ਹੋ ਸਕਦਾ ਤੁਹਾਨੂੰ ਇਹ 30 ਦਿਨਾਂ 'ਚ 1 ਲੱਖ ਕਮਾਉਣ ਨੂੰ 5 ਤੋਂ 6 ਮਹੀਨੇ ਲੱਗ ਜਾਣ, ਪਰ ਕਮਾ ਜ਼ਰੂਰ ਲਓਗੇ। ਤੇ ਇੱਕ ਗੱਲ ਹੋਰ, ਇਹਦੇ 'ਚ ਆਪਾਂ content writing, video editing, survey ਭਰਨਾ, ਇਦਾਂ ਦੇ ਕਿਸੇ ਫਿੱਟੇ ਆਈਡੀਆ ਦੀ ਗੱਲ ਨਹੀਂ ਕਰਾਂਗੇ। ਇਹ ਆਈਡੀਆ 'ਚ ਕੋਈ ਪ੍ਰੋਬਲਮ ਨਹੀਂ ਹੈ, ਬਟ ਪੰਗਾ ਇਹ ਹੈ ਵੀ ਇਹਨਾਂ ਨਾਲ 30 ਦਿਨਾਂ ਦੇ ਵਿੱਚ 1 ਲੱਖ ਕਮਾਉਣਾ ਕਾਫੀ ਇੰਪੋਸੀਬਲ ਜਿਹਾ ਲੱਗਦਾ। ਇਹਨਾਂ ਨਾਲ ਤੁਸੀਂ ਕੁਝ ਹਜ਼ਾਰਾਂ 'ਚ ਤਾਂ ਕਮਾ ਸਕਦੇ ਹੋ, ਪਰ ਲੱਖਾਂ 'ਚ ਕਮਾਉਣ ਵਾਲਾ ਕੰਮ ਥੋੜਾ ਜਿਹਾ ਔਖਾ ਹੈ। ਸੋ ਆਜੋ ਦੇਖਦੇ ਹਾਂ ਫਿਰ ਆਪਣੇ ਟੌਪ ਦੇ ਤਿੰਨ ਆਈਡੀਆਜ਼। ਸਾਡਾ ਸਭ ਤੋਂ ਪਹਿਲਾ ਆਈਡੀਆ ਹੈ ਰਿਟੇਲ ਟ੍ਰੇਡਿੰਗ। ਇਸ ਆਈਡੀਆ ਨੂੰ ਸਮਝਾਉਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੈਕ ਸਟੋਰੀ ਹੈ। ਮੇਰਾ ਇੱਕ ਦੋਸਤ ਹੈ ਨਿਖਿਲ, ਜੋ ਕਿ ਚੰਡੀਗੜ੍ਹ ਦੇ ਨੇੜੇ ਇੱਕ ਛੋਟੀ ਜਿਹੀ ਜਗ੍ਹਾ ਹੈ, ਉੱਥੇ ਰਹਿੰਦਾ ਹੈ। ਅੱਜ ਤੋਂ 2-3 ਸਾਲ ਪਹਿਲਾਂ ਜਦੋਂ ਉਹਦੇ ਪੇਰੈਂਟਸ ਨੇ ਆਪਣਾ ਘਰ ਬਣਾਇਆ ਤਾਂ ਉਸ ਘਰ ਨੂੰ ਡੈਕੋਰੇਟ ਕਰਨ ਦੇ ਲਈ ਉਹਨਾਂ ਨੇ ਲਾਈਟਾਂ ਬਾਏ ਕਰਨੀਆਂ ਸੀ। ਹੁਣ ਨਿਖਿਲ ਨੇ ਕੀ ਕੀਤਾ, ਉਹ ਇੱਕ ਟਿਪੀਕਲ ਆਨਲਾਈਨ ਸ਼ਾਪਰ ਦੀ ਤਰ੍ਹਾਂ Amazon, Flipkart ਤੇ ਲਾਈਟਾਂ ਲੱਭਣ ਲੱਗ ਪਿਆ ਤੇ ਉਹਨੂੰ ਵਧੀਆ ਡੈਕੋਰੇਟਿਵ ਲਾਈਟਾਂ ਮਿਲ ਵੀ ਗਈਆਂ। ਪਰ ਜਦੋਂ ਉਹੀ ਸੇਮ ਲਾਈਟਾਂ ਉਹਦੇ ਪਾਪਾ ਨੇ ਉਹਨੂੰ ਦਿਖਾਈਆਂ ਤਾਂ ਉਹਨੂੰ ਬਹੁਤ ਵੱਡਾ ਸ਼ੌਕ ਲੱਗਿਆ। ਜਿਹੜੀਆਂ ਲਾਈਟਾਂ ਉਹਨੇ ਆਨਲਾਈਨ 37,000 ਦੀਆਂ ਦੇਖੀਆਂ ਸੀ, ਉਹੀ ਚੰਡੀਗੜ੍ਹ ਦੀ ਹੋਲਸੇਲ ਮਾਰਕੀਟ ਦੇ ਵਿੱਚ ਉਹਦੇ ਪਾਪਾ ਨੂੰ 21,000 ਦੀਆਂ ਮਿਲ ਰਹੀਆਂ ਸੀ। ਹੁਣ ਇਹ ਆਈਡੀਆ ਪਾਪਾ ਦਾ ਸੀ, ਇਸ ਕਰਕੇ ਅਗਲੇ ਦੀ ਈਗੋ ਤੇ ਆ ਗਈ। ਉਹਨੇ ਸੋਚਿਆ ਮੈਂ ਇਸ ਤੋਂ ਵੀ ਸਸਤੀਆਂ ਲਾਈਟਾਂ ਲੱਭੂੰਗਾ। ਕਿਸੇ ਨੇ ਉਹਨੂੰ ਸੁਜੈਸਟ ਕੀਤਾ ਕਿ ਦਿੱਲੀ ਦੇ ਚਾਂਦਨੀ ਚੌਂਕ 'ਚ ਨਾ ਲਾਈਟਾਂ ਦੀ ਪੂਰੀ ਮਾਰਕੀਟ ਹੈ ਤੇ ਉੱਥੇ ਤੈਨੂੰ ਲਾਈਟਾਂ ਸਸਤੀਆਂ ਹੀ ਮਿਲ ਜਾਣਗੀਆਂ। ਬਸ ਫੇਰ ਕੀ ਸੀ, ਬੈਗ ਚੱਕਿਆ, ਚੜ ਗਿਆ ਦਿੱਲੀ ਵਾਲੀ ਬੱਸ। ਉੱਥੇ ਜਾ ਕੇ ਉਹਨੂੰ ਉਸ ਤੋਂ ਵੀ ਵੱਡਾ ਸ਼ੌਕ ਲੱਗਿਆ। ਉਹੀ ਸੇਮ ਡਿਜ਼ਾਈਨ ਦੀਆਂ ਲਾਈਟਾਂ ਉਹਨੂੰ 13,500 'ਚ ਮਿਲ ਗਈਆਂ। ਹੁਣ 37,000 ਵਾਲੀਆਂ ਲਾਈਟਾਂ 13,500 ਦੀਆਂ ਲੈ ਕੇ ਉਹ ਵਾਪਸ ਆ ਹੀ ਰਿਹਾ ਸੀ। ਉਹਦੇ ਦਿਮਾਗ 'ਚ ਆਇਆ ਕਿ ਯਾਰ ਕੋਈ 13,500 ਦੀਆਂ ਲਾਈਟਾਂ Amazon, Flipkart ਤੇ 37,000 ਦੀਆਂ ਵੇਚ ਸਕਦਾ, ਉਹਨਾਂ ਦਾ ਤਾਂ ਮਾਰਜਨ ਹੀ 200% ਹੋ ਗਿਆ ਤੇ ਇਹ 'ਚ ਕੋਈ ਬਹੁਤੀ ਮਿਹਨਤ ਵੀ ਨਹੀਂ ਕਰਨੀ, ਬਸ Amazon, Flipkart ਤੇ ਆਪਣਾ ਸਟੋਰ ਬਣਾਉਣਾ ਹੈ ਤੇ ਚੇਨ ਸਪਲਾਈ ਸੈੱਟ ਕਰਨੀ ਹੈ। ਬਸ ਫੇਰ ਕੀ ਸੀ, ਉਹਨੇ Amazon, Flipkart ਤੇ ਆਪਣਾ ਸਟੋਰ ਬਣਾਇਆ ਤੇ ਅੱਜ ਦੇ ਟਾਈਮ ਤੇ ਉਹ 25 ਲੱਖ ਦੀ ਸੇਲ ਕਰਦਾ, ਜਿਹਦੇ ਵਿੱਚੋਂ 5-6 ਲੱਖ ਰੁਪਏ ਤਾਂ ਉਹਦਾ ਮਾਰਜਨ ਹੀ ਹੈ। ਸੋ ਇਹਨੂੰ ਕਹਿੰਦੇ ਰਿਟੇਲ ਟ੍ਰੇਡਿੰਗ। ਅਸੈਂਸ਼ੀਅਲੀ ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਹੋਲਸੇਲ 'ਚ ਚੀਜ਼ਾਂ ਖਰੀਦੋ ਤੇ ਆਨਲਾਈਨ ਵੇਚੋ। ਪ੍ਰੋਡਕਟ ਕੁਆਲਿਟੀ, ਮੈਨੂਫੈਕਚਰਿੰਗ ਦੀ ਕੋਈ ਦਿੱਕਤ ਨਹੀਂ ਹੈ ਤੇ ਇੱਕ ਸਕੇਲ ਤੋਂ ਬਾਅਦ ਇੱਕ ਮਹੀਨੇ ਦਾ 1 ਲੱਖ ਕਮਾਉਣਾ ਕਾਫੀ ਈਜ਼ੀ ਹੋ ਜਾਂਦਾ ਹੈ। ਹੁਣ ਇਸ ਸਟੋਰੀ ਨੂੰ ਦੱਸਣ ਦਾ ਪੁਆਇੰਟ ਇਹ ਸੀ ਕਿ ਮਾਰਕੀਟ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਪ੍ਰੋਡਕਟ ਹੈ ਜੋ 3 ਗੁਣਾ, 4 ਗੁਣਾ ਮਹਿੰਗੇ ਵਿਕ ਰਹੇ ਹੈ ਤੇ ਇਦਾਂ ਦੇ ਪ੍ਰੋਡਕਟ ਦੇ ਵਿੱਚ ਟ੍ਰੇਡਿੰਗ ਕਰਨਾ ਕਾਫੀ ਪ੍ਰੋਫਿਟੇਬਲ ਹੈ। ਪਰ ਪੰਗਾ ਇਹ ਹੈ ਕਿ ਇਦਾਂ ਦੇ ਪ੍ਰੋਡਕਟ ਲੱਭੀਏ ਕਿਵੇਂ? ਬੜੇ ਹੀ ਸਿੰਪਲ ਹੈ। ਮੈਂ ਤੁਹਾਨੂੰ ਇੱਕ ਆਈਡੀਆ ਦਿੰਦਾ। ਤੁਸੀਂ ਆਪਣੇ ਘਰ ਦੇ ਆਸ-ਪਾਸ ਵਾਲੀ ਇੱਕ ਹੋਲਸੇਲ ਮਾਰਕੀਟ 'ਚ ਜਾਣਾ, ਬਸ ਉੱਥੇ ਜਾ ਕੇ ਆਨਲਾਈਨ, ਆਫਲਾਈਨ ਚੀਜ਼ਾਂ ਦਾ ਪ੍ਰਾਈਸ ਕੰਪੇਅਰ ਕਰਨਾ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦੇ ਨਾਲ ਦੱਸ ਦਿੰਦਾ ਵੀ ਜੇਕਰ ਤੁਸੀਂ ਡੈਕੋਰੇਟਿਵ ਆਈਟਮਸ ਦੀ ਗੱਲ ਕਰੋ ਤਾਂ ਤੁਸੀਂ ਗੁਰੂਗ੍ਰਾਮ ਦੇ ਬੰਜਾਰਾ ਬਾਜ਼ਾਰ 'ਚੋਂ ਖਰੀਦ ਸਕਦੇ ਹੋ ਤੇ ਉਹਨਾਂ ਨੂੰ ਆਨਲਾਈਨ ਵੇਚ ਸਕਦੇ ਹੋ। ਵਾਲਪੇਪਰਸ, ਆਰਟੀਫੀਸ਼ੀਅਲ ਫਲਾਵਰਸ ਦੀ ਗੱਲ ਕਰੀਏ ਤਾਂ ਉਹ ਤੁਹਾਨੂੰ ਚਾਂਦਨੀ ਚੌਂਕ 'ਚ ਬੜੇ ਸਸਤੇ ਮਿਲ ਜਾਣਗੇ, ਉੱਥੋਂ ਲੈ ਕੇ ਤੁਸੀਂ ਆਨਲਾਈਨ ਵੇਚ ਸਕਦੇ ਹੋ। ਨਾਨ ਬ੍ਰਾਂਡਡ ਸੈਨੀਟਰੀ ਆਈਟਮ ਜਿਵੇਂ ਕਿ ਟੂਟੀਆਂ, ਸ਼ਾਵਰ ਕੈਪ ਵਗੈਰਾ ਤੁਸੀਂ ਆਫਲਾਈਨ ਹੋਲਸੇਲ 'ਚੋਂ ਖਰੀਦ ਕੇ ਆਨਲਾਈਨ ਸੈਲ ਕਰ ਸਕਦੇ ਹੋ। ਤੇ ਸਾਡਾ ਦੂਸਰਾ ਆਈਡੀਆ ਹੈ ਅਰਨਿੰਗ ਫਰੋਮ ਅ ਕਮਿਊਨਿਟੀ। ਇਹ ਵਾਲਾ ਆਈਡੀਆ ਮੇਰਾ ਪਰਸਨਲ ਫੇਵਰੇਟ ਹੈ ਤੇ ਸਭ ਤੋਂ ਵੱਡੀ ਗੱਲ ਹੈ ਇਹਦੇ ਵਿੱਚ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਘਰ ਬੈਠੇ ਕਰ ਸਕਦੇ ਹੋ। ਪਰ ਧਿਆਨ ਨਾਲ ਸੁਣਨਾ ਕਿੰਨਾ ਇੰਟਰਸਟਿੰਗ ਆਈਡੀਆ ਹੈ।
YouTube, Reddit, Quora ਇਹ ਇਦਾਂ ਦੀ ਹੀ ਕਮਿਊਨਿਟੀ ਦੇ ਐਗਜ਼ਾਮਪਲਸ ਨੇ ਜਿਨ੍ਹਾਂ ਨੇ ਕਿ ਅੱਜ ਦੇ ਟਾਈਮ ਤੇ ਆਪਣੀ ਕਮਿਊਨਿਟੀ ਕਾਫੀ ਬ੍ਰੌਡ ਕਰ ਲਈ ਹੈ ਤੇ ਕਾਫੀ ਪੈਸੇ ਵੀ ਕਮਾ ਰਹੀਆਂ ਨੇ ਇਹ ਕਮਿਊਨਿਟੀਜ਼। ਹੁਣ ਇਹਨਾਂ ਕਮਿਊਨਿਟੀਜ਼ ਦੇ ਵਿੱਚ ਜਿਹੜੇ ਲੋਕ ਜਾਂ ਫਿਰ ਜਿਹੜੇ ਕ੍ਰੀਏਟਰ ਨੇ ਜਲਦੀ ਜੁਆਇਨ ਕਰ ਲਿਆ ਸੀ, ਉਹਨਾਂ ਕੋਲੇ ਕਾਫੀ ਵੱਡਾ ਐਡਵਾਂਟੇਜ ਹੈ, ਕਿਉਂਕਿ ਸਟਾਰਟਿੰਗ ਦੇ ਵਿੱਚ ਨਾ ਕੰਪੀਟੀਸ਼ਨ ਘੱਟ ਹੁੰਦਾ। ਹੁਣ ਜੇ ਮੈਂ ਆਪਣੀ ਗੱਲ ਕਰਾਂ ਤਾਂ ਅਸੀਂ YouTube 2022 ਦੇ ਵਿੱਚ ਜੁਆਇਨ ਕੀਤਾ ਸੀ ਤਾਂ ਸਾਨੂੰ 1 ਲੱਖ ਸਬਸਕ੍ਰਾਈਬਰ ਤੱਕ ਪਹੁੰਚਣ ਲਈ ਕਾਫੀ ਐਫਰਟ ਲੱਗੇ ਆ। ਹੁਣ ਜੇਕਰ ਇਹੀ ਕੰਮ ਅਸੀਂ 2010 ਤੋਂ ਸ਼ੁਰੂ ਕੀਤਾ ਹੁੰਦਾ ਵਿਦ ਸੇਮ ਐਫਰਟਸ, ਤਾਂ ਅੱਜ ਨੂੰ ਕਿਤੇ 50 ਗੁਣਾ ਜ਼ਿਆਦਾ ਰਿਜ਼ਲਟ ਮਿਲਣਾ ਸੀ ਤੇ ਕਮਾਈ ਵੀ 50 ਗੁਣਾ ਜ਼ਿਆਦਾ ਹੋਣੀ ਸੀ। ਖੈਰ, ਮੈਂ ਤਾਂ ਕਿਸੇ ਪਲੇਟਫਾਰਮ ਦਾ ਅਰਲੀ ਮੈਂਬਰ ਨਹੀਂ ਬਣ ਸਕਿਆ, ਪਰ ਤੁਹਾਡੇ ਕੋਲ ਇੱਕ ਓਪਰਚੁਨਿਟੀ ਹੈ। ਤੁਸੀਂ ਉਹਨਾਂ ਕਮਿਊਨਿਟੀਜ਼ ਦੇ ਅਰਲੀ ਮੈਂਬਰ ਬਣ ਸਕਦੇ ਹੋ ਜੋ ਹਜੇ ਟੇਕ ਆਫ ਕਰਨਾ ਸ਼ੁਰੂ ਹੀ ਹੋਈਆਂ ਨੇ। ਤੇ ਇਸੇ ਚੀਜ਼ ਦੇ ਚੱਲਦੇ ਹੋਏ ਅਸੀਂ ਵੀ ਆਪਣੀ ਇੱਕ finance ਸਪੈਸੀਫਿਕ ਕਮਿਊਨਿਟੀ ਸ਼ੁਰੂ ਕੀਤੀ ਹੈ, bekifaayati.co, ਜਿਹਦੇ ਫ੍ਰੀ ਦੇ ਵਿੱਚ ਅਰਲੀ ਮੈਂਬਰ ਬਣ ਕੇ ਤੁਸੀਂ ਅਗਲੇ ਕੁਝ ਮਹੀਨਿਆਂ ਦੇ ਵਿੱਚ ਅਰਨਿੰਗ ਸ਼ੁਰੂ ਕਰ ਸਕਦੇ ਹੋ। ਤੇ ਮੈਂ ਇਸ ਲਈ ਨਹੀਂ ਕਹਿ ਰਿਹਾ ਕਿ ਅਸੀਂ ਸ਼ੁਰੂ ਕੀਤੀ ਹੈ ਤਾਂ ਤੁਹਾਨੂੰ ਜੁਆਇਨ ਕਰਨਾ ਚਾਹੀਦਾ। ਤੁਸੀਂ ਵਾਕਈ ਇਹ ਤੋਂ ਪੈਸੇ ਕਮਾ ਸਕਦੇ ਹੋ। ਬਸ ਅਗਲਾ 1 ਮਿੰਟ ਤੁਸੀਂ ਧਿਆਨ ਨਾਲ ਸੁਣਨਾ। ਦੇਖੋ, ਜੇਕਰ ਤੁਸੀਂ ਕਮਿਊਨਿਟੀ ਤੇ ਜਾ ਕੇ ਦੇਖੋਗੇ ਤਾਂ ਉੱਥੇ ਤਿੰਨ ਚਾਰ ਪ੍ਰੋਡਕਟਸ ਜਿਵੇਂ ਕਿ ਕ੍ਰੈਡਿਟ ਕਾਰਡ ਹੋ ਗਿਆ, ਇੰਸ਼ੋਰੈਂਸ ਹੋ ਗਿਆ, ਬੈਂਕਿੰਗ ਪ੍ਰੋਡਕਟ ਹੋ ਗਿਆ, ਇਹਨਾਂ ਦੀਆਂ ਡਿਸਕਸ਼ਨਸ ਕਾਫੀ ਜ਼ਿਆਦਾ ਚੱਲ ਰਹੀਆਂ ਨੇ। ਤੁਸੀਂ ਕੀ ਕਰਨਾ ਹੈ? ਤੁਸੀਂ ਇਸ ਕਮਿਊਨਿਟੀ ਤੇ ਜਾ ਕੇ ਸਾਈਨ ਅਪ ਕਰਨਾ ਹੈ ਤੇ ਇਹਨਾਂ ਡਿਸਕਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਾ ਹੈ ਤੇ ਆਪਣੀ ਅਥਾਰਟੀ ਬਿਲਡ ਕਰਨੀ ਹੈ। ਕੁਝ ਮਹੀਨਿਆਂ ਬਾਅਦ ਅਸੀਂ ਇੱਕ ਐਕਸਪਰਟਸ ਦੀ ਲਿਸਟ ਰਿਲੀਜ਼ ਕਰਾਂਗੇ, ਉਹ ਐਕਸਪਰਟ ਜਿਨ੍ਹਾਂ ਨੂੰ ਲੋਕ ਕਾਲ ਕਰਕੇ ਆਪਣੀ ਡਾਊਟਸ ਕਲੀਅਰ ਕਰ ਸਕਣ। ਫੋਰ ਐਗਜ਼ਾਮਪਲ, ਜੇਕਰ ਕਿਸੇ ਨੇ ਹੋਮ ਲੋਨ ਲੈਣਾ ਪਰ ਉਹਨੂੰ ਕੋਈ ਡਾਊਟ ਆ ਰਿਹਾ, ਤਾਂ ਉਹ bekifaayati.co ਦੇ ਕਿਸੇ ਵੀ ਐਕਸਪਰਟਸ ਨੂੰ ਕਾਲ ਕਰ ਸਕਦਾ ਹੈ ਤੇ ਆਪਣੇ ਡਾਊਟ ਕਲੀਅਰ ਕਰ ਸਕਦਾ ਹੈ 500, 1000 ਰੁਪਏ ਵਰਗੀ ਨੋਮੀਨਲ ਜਿਹੀ ਫੀਸ ਪੇ ਕਰਕੇ। ਹੁਣ ਸੋਚੋ, ਜੇਕਰ ਕੋਈ ਐਕਸਪਰਟ 30 ਮਿੰਟ ਦੀ ਇੱਕ ਕਾਲ ਦਾ 1000 ਰੁਪਏ ਵੀ ਚਾਰਜ ਕਰਦਾ ਹੈ ਤੇ ਜੇਕਰ ਉਹ ਮਹੀਨੇ ਦੇ ਵਿੱਚ ਸਿਰਫ 100 ਕਾਲ ਵੀ ਕਰਦਾ ਹੈ, ਤਾਂ ਵੀ ਉਹ 1 ਲੱਖ ਰੁਪਏ ਕਮਾ ਲੇਗਾ। ਪਰ ਇਹ ਸੁਣਨ ਦੇ ਵਿੱਚ ਜਿੰਨਾ ਵਧੀਆ ਲੱਗ ਰਿਹਾ ਹੈ, ਉਨਾ ਹੀ ਮੁਸ਼ਕਿਲ ਵੀ ਹੈ, ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਕਮਿਊਨਿਟੀ ਤੇ ਐਕਟਿਵਲੀ ਪਾਰਟਿਸਿਪੇਟ ਕਰਨ ਦੀ, ਆਪਣੀ ਅਥਾਰਟੀ ਬਿਲਡ ਕਰਨ ਦੀ, ਤੇ ਇਹਨਾਂ ਸਾਰੀਆਂ ਚੀਜ਼ਾਂ ਲਈ ਜ਼ਰੂਰਤ ਹੈ ਪੇਸ਼ੈਂਸ, ਸਬਰ ਦੀ। ਤੇ ਜੇਕਰ ਤੁਸੀਂ ਇਸ ਆਈਡੀਆ ਨੂੰ ਪਰਸੂ ਕਰਨਾ ਚਾਹੁੰਦੇ ਹੋ ਤਾਂ ਕਮਿਊਨਿਟੀ ਨੂੰ ਜੁਆਇਨ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਤੇ ਸਾਡਾ ਲਾਸਟ ਆਈਡੀਆ ਵੀ ਕਾਫੀ ਯੂਨੀਕ ਹੈ, ਜੋ ਸ਼ਾਇਦ ਤੁਸੀਂ ਨਹੀਂ ਸੁਣਿਆ ਹੋਵੇਗਾ। ਇਹਨੂੰ ਕਹਿੰਦੇ ਆ ਗੋਸਟ ਰਾਈਟਰ। ਹੁਣ ਲਿੰਕਡਇਨ ਇੱਕ ਐਦਾਂ ਦਾ ਪਲੇਟਫਾਰਮ ਹੈ ਜਿਹਨੂੰ ਵੱਡੇ ਵੱਡੇ ਕਾਰਪੋਰੇਟ ਲੋਕ, ਜਿਵੇਂ ਕਿ ਸੀਈਓਜ਼ ਹੋ ਗਿਆ, ਫਾਊਂਡਰਸ ਹੋ ਗਿਆ, ਇਨਵੈਸਟਰਸ ਹੋ ਗਿਆ, ਉਹ ਲੋਕ ਯੂਜ਼ ਕਰਦੇ ਆ। ਹੁਣ ਐਦਾਂ ਦੇ ਪਲੇਟਫਾਰਮ ਤੇ ਹਰ ਕੋਈ ਕੰਟੈਂਟ ਪਾ ਕੇ ਆਪਣੀ ਅਥਾਰਟੀ ਬਿਲਡ ਕਰਨੀ ਚਾਹੁੰਦਾ ਹੈ, ਸਪੈਸ਼ਲੀ ਜਿਹੜੇ ਸਟਾਰਟਅਪ ਦੇ ਫਾਊਂਡਰਸ ਹੁੰਦੇ ਆ। ਪਰ ਪੰਗਾ ਇਹ ਹੈ ਕਿ ਇਹਨਾਂ ਫਾਊਂਡਰਸ ਕੋਲ ਨਾ ਟਾਈਮ ਦੀ ਬੜੀ ਕਮੀ ਰਹਿੰਦੀ ਹੈ, ਤੇ ਇੱਥੇ ਕੰਮ ਆਉਂਦੇ ਆ ghost writers. As a ghost writer ਤੁਸੀਂ ਕਿਸੇ ਦੇ ਬਿਹਾਫ ਤੇ ਕੰਟੈਂਟ ਲਿਖੋਗੇ ਤੇ ਉਹ ਇਸ ਕੰਟੈਂਟ ਨੂੰ ਆਪਣੇ ਲਿੰਕਡਇਨ, ਟਵਿੱਟਰ ਵਗੈਰਾ ਤੇ ਪੋਸਟ ਕਰਨਗੇ। ਤੁਸੀਂ ਮਹੀਨੇ ਦੀਆਂ ਉਹਨਾਂ ਨੂੰ 10-15 ਪੋਸਟਾਂ ਬਣਾ ਕੇ ਦੇਣੀਆਂ ਹੋਣਗੀਆਂ ਤੇ ਇਹਦੇ ਲਈ ਤੁਸੀਂ 20 ਤੋਂ 25,000 ਰੁਪਏ ਚਾਰਜ ਕਰ ਸਕਦੇ ਹੋ ਇੱਕ ਕਲਾਇੰਟ ਤੋਂ। ਤੇ ਜੇਕਰ ਤੁਹਾਡੇ 4-5 ਕਲਾਇੰਟ ਵੀ ਆ ਤਾਂ ਵੀ ਤੁਸੀਂ 1 ਲੱਖ ਰੁਪਏ ਮਹੀਨੇ ਦਾ ਬੜੀ ਈਜ਼ੀਲੀ ਕਮਾ ਸਕਦੇ ਹੋ। ਇਹ ਵਾਲਾ ਕੰਮ ਕਰਨ ਦੇ ਲਈ ਤੁਹਾਨੂੰ ਲਿੰਕਡਇਨ, ਟਵਿੱਟਰ ਦੀ ਕਾਫੀ ਵਧੀਆ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ ਤੇ ਕੰਟੈਂਟ ਰਾਈਟਿੰਗ ਦੀ ਵੀ ਵਧੀਆ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ। ਜੇਕਰ ਤੁਹਾਨੂੰ ਕੋਈ ਮਹੀਨੇ ਦੇ 20,000 ਦੇ ਰਿਹਾ ਤਾਂ ਕੁਆਲਿਟੀ ਵੀ A1 he expect ਕਰੇਗਾ। ਸੋ ਇਹ ਸੀ ਸਾਡੇ ਅੱਜ ਦੇ ਤਿੰਨ ਆਈਡੀਆ ਜਿਨ੍ਹਾਂ ਨਾਲ ਤੁਸੀਂ 30 ਦਿਨਾਂ ਦੇ ਵਿੱਚ 1 ਲੱਖ ਜਾਂ ਉਸ ਤੋਂ ਵੀ ਜ਼ਿਆਦਾ ਕਮਾ ਸਕਦੇ ਹੋ। ਬਾਕੀ ਜੇਕਰ ਤੁਸੀਂ ਸੈਕਿੰਡ ਵਾਲਾ ਕਮਿਊਨਿਟੀ ਵਾਲਾ ਆਈਡੀਆ ਪਰਸੂ ਕਰਨਾ ਚਾਹੁੰਦੇ ਹੋ ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be kifaayati.